ਆਪਾਂ ਆਪਣਾ ਘਰ ਬਿਰਧ ਆਸ਼ਰਮ ਦੇ ਵਿੱਚ ਪਹੁੰਚੇ ਹੋਏ ਆ। ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ, ਸਵੇਰੇ ਮਾਰਨਿੰਗ ਆਪਾਂ ਇੱਕ ਵੀਡੀਓ ਪਾਈ ਸੀ ਵੀ ਇਹਦੀ ਚਾਰ ਦੀਵਾਰੀ ਜਿਹੜੀ ਏ, ਉਹਦੀ ਬਾਉਂਡਰੀ ਵਾਲ ਅਸੀਂ ਕਰਨੀ ਏ। ਸੋ ਜਿਹੜੀ ਬਾਉਂਡਰੀ ਵਾਲ ਏ, ਉਹ ਐਂਗਲ ਦੇ ਨਾਲ ਜਿਹੜੀ ਸਟਾਰਟ ਕਰਾਂਗੇ, ਕਿਉਂਕਿ ਅੰਦਰ ਤਾਂ ਹਾਲੇ ਸਟਰਕਚਰ ਜਿਹੜਾ ਉਹ ਆਰਕੀਟੈਕਟ ਦੇ ਆਉਣ ਦੇ ਨਾਲ ਹੀ ਸਟਾਰਟ ਹੋਣਾ ਹੈ ਮਟੀਰੀਅਲ ਦੇ ਨਾਲ। ਤੇ ਦਸ ਤਰੀਕ ਨੂੰ ਜਿਹੜੇ ਵਿਆਹ ਸ਼ਾਦੀਆਂ ਹੋ ਰਹੇ ਨੇ, ਉਹਦੇ ਸੰਬੰਧ ਵਿੱਚ ਅਸੀਂ ਜਿਹੜੀ ਆ ਬਾਉਂਡਰੀ ਵਾਲ ਬਾਬਾ ਜੀ ਕਹਿੰਦੇ ਸੀ ਪਹਿਲਾਂ ਕਰ ਲਈਏ, ਕਿਉਂਕਿ ਇੱਥੇ ਸਮਾਨ ਸਮੂਨ ਲਿਆਉਣਾ। ਸੋ ਜਿਹੜਾ ਆ ਅਸੀਂ ਪਹਿਲਾ ਬੀਮ, ਜਿਹੜਾ ਅਸੀਂ ਪਹਿਲੀ ਐਂਗਲ ਲਾਉਣ ਲੱਗੇ ਹਾਂ, ਸਾਡੇ ਜਿਹੜੇ ਆਪਣਾ ਘਰ ਬਿਰਧ ਆਸ਼ਰਮ ਦੇ ਪ੍ਰਧਾਨ ਨੇ, ਜੋ ਮਤਲਬ ਕਿ ਬਹੁਤ ਹੀ ਸਤਿਕਾਰਯੋਗ ਨੇ, ਮੈਂ ਉਹਨਾਂ ਦਾ ਨਾਂ ਨਹੀਂ ਲੈ ਸਕਦਾ, ਮੇਰੇ ਤੋਂ ਬਹੁਤ ਵੱਡੇ ਨੇ, ਮੇਰੇ ਪਿਤਾ ਸਮਾਨ ਨੇ। ਇਹ ਮਾਨਯੋਗ ਹਸਤੀ ਹੈ, ਸਾਡੇ ਇਲਾਕੇ ਦੀ ਬਹੁਤ ਚਰਚਿਤ ਹਸਤੀ ਹੈ। ਸਾਡੇ ਆਸ਼ਰਮ ਦੇ ਇਸ ਦੇ ਪ੍ਰੈਜ਼ੀਡੈਂਟ ਨੇ। ਸਾਡੇ ਨਾਲ ਜਦੋਂ ਵੀ ਅਸੀਂ ਹੁੰਨੇ ਆ, ਸਾਡੇ ਨਾਲ ਖੜੇ ਹੁੰਦੇ ਆ, ਸਾਨੂੰ ਬੜਾ ਮਤਲਬ ਕਿ ਪਿਆਰ ਤੇ ਸਤਿਕਾਰ ਦਿੰਦੇ ਨੇ। ਬਾਬਾ ਜੀ ਤੋਂ ਬਾਅਦ ਜਿਹੜੇ ਸਾਡੇ ਆਪਣੇ ਆਸ਼ਰਮ ਦੇ ਜਿਹੜੇ ਪ੍ਰਧਾਨ ਜੀ ਨੇ, ਉਹ ਆ ਚੁੱਕੇ ਨੇ। ਸੋ ਅੱਜ ਆਪਦੇ ਹੱਥਾਂ ਦੇ ਨਾਲ ਇੱਕ ਜਿਹੜੇ ਆ ਐਂਗਲਾਂ ਦਾ ਅੱਜ ਅਸੀਂ ਮੂਰਤ ਕਰਾਂਗੇ ਆਸ਼ਰਮ ਦੇ ਵਿੱਚ। ਆਪਾਂ ਗੱਲਬਾਤ ਵੀ ਕਰ ਲੈਂਦੇ ਆ ਪ੍ਰਧਾਨ ਜੀ ਨਾਲ ਵੀ ਇਹਨਾਂ ਦੇ ਕੀ ਵਿਚਾਰ ਜਿਹੜੇ ਨੇ ਆਸ਼ਰਮ ਦੇ ਬਾਰੇ। ਬਾਬਾ ਜੀ, ਵੇ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਜਿਸ ਤਰ੍ਹਾਂ ਤੁਸੀਂ ਇਸ ਸੰਸਥਾ ਦੇ ਕਾਫੀ ਲੰਮੇ ਸਮੇਂ ਤੋਂ ਜਿਹੜੇ ਉਹ ਆਪਣਾ ਪ੍ਰਧਾਨ ਹੋ, ਸੇਵਾਦਾਰ ਹੋ, ਸਤਿਕਾਰਯੋਗ ਹੋ, ਤੁਸੀਂ ਕਾਰਜ ਕਰਦੇ ਪਏ ਜੋ, ਸੋ ਅੱਜ ਆਪਣਾ ਕੀ ਨਿਸ਼ਾਨਾ ਜਿਹੜਾ ਆਪਾਂ ਲੈ ਕੇ ਚੱਲੇ ਹਾਂ?
ਅਸੀਂ ਦੋ ਹਜ਼ਾਰ ਨੌ ਤੋਂ ਬਾਬਾ ਜੀ ਦੇ ਨਾਲ ਪਹਿਲਾਂ ਤੋਂ ਬਹੁਤ ਸੰਯੋਗ ਸਾਡਾ ਚੱਲ ਰਿਹਾ ਹੈ।
ਠੀਕ ਹੈ ਜੀ।
ਤੇ ਦੋ ਹਜ਼ਾਰ ਨੌ ਤੋਂ ਤਾਂ ਅਸੀਂ ਜਿਹੜੇ ਸਾਲ 'ਚ ਦੋ ਵਾਰੀ ਗਰੀਬ ਲੜਕੀਆਂ ਆਪਣੇ ਸਮਾਜ ਦੀਆਂ ਸ਼ਾਦੀਆਂ ਕਰਦੇ ਆ ਜੀ।
ਠੀਕ ਹੈ ਜੀ।
ਉਸ ਤੋਂ ਉਪਰਾਲਾ ਫਿਰ ਜਿਹੜਾ ਆਪਣੇ ਬਿਰਧ ਆਸ਼ਰਮ ਦਾ ਵੀ ਹੋਇਆ, ਉਹ ਸਾਰਾ ਅਸੀਂ ਰਲ ਮਿਲ ਕੇ ਔਰ ਪੂਰੀ ਸੰਗਤ ਦੇ ਸੰਯੋਗ ਨਾਲ ਚੱਲ ਰਿਹਾ।
ਠੀਕ ਹੈ ਜੀ।
ਅਸੀਂ ਨਹੀਂ ਕੁਝ ਵੀ ਕਰ ਰਹੇ।
ਵਾਹ ਜੀ ਵਾਹ, ਕਿਆ ਕਮਾਲ।
ਸਾਡੇ ਪੱਲੇ ਕੁਛ ਨਹੀਂ, ਨਾ ਹੀ ਅਸੀਂ ਕੁਛ ਕਰ ਸਕਨੇ ਆ। ਉਹ ਰੱਬ ਤੇ ਸੰਗਤ ਕਰ ਰਹੀ।
ਠੀਕ ਹੈ ਜੀ।
ਜਿੱਥੇ ਰੱਬ ਤੇ ਸੰਗਤ ਏ, ਉੱਥੇ ਬਹੁਤ ਬੜੀ ਵੱਡੀ ਵੱਡੀ ਕਿਰਪਾ ਹੋ ਜਾਂਦੀ।
ਜੀ ਜੀ।
ਅੱਜ ਜੇ ਹੋ ਰਿਹਾ ਆ ਸੰਗਤ ਦੇ ਸੰਯੋਗ ਨਾਲ ਅਸੀਂ ਆ ਨੀਂਹ ਪੱਥਰ ਇਹ ਚਾਰ ਦੀਵਾਰੀ ਦਾ ਕਰ ਰਹੇ ਆ ਔਰ ਇਹ ਸਾਰੀ ਸੰਗਤ ਦੇ ਸੰਯੋਗ ਨਾਲ ਕਰ ਰਹੇ ਆ।
ਠੀਕ ਹੈ ਜੀ।
ਕਿ ਅਸੀਂ ਆਖੀਏ ਵੀ ਸਾਡੇ ਕੋਲੇ ਕੁਛ ਹੈਗਾ, ਸਾਡੇ ਕੋਲੇ ਕੁਛ ਨਹੀਂ, ਔਰ ਰੱਬ ਦੀ ਕਿਰਪਾ ਤੇ ਔਰ ਸਾਰੀ ਸੰਗਤ ਦੀ। ਔਰ ਸੰਗਤ ਨੂੰ ਅਸੀਂ ਇਹ ਬੇਨਤੀ ਅਪੀਲ ਕਰਦੇ ਆ, ਦਸ ਤਰੀਕ ਨੂੰ ਜਿਹੜਾ ਇਹ ਆਪਣੇ ਗਰੀਬ ਸ਼ਾਦੀਆਂ ਹੋ ਰਹੀਆਂ ਪੰਦਰਾਂ, ਉਹ ਇੱਥੇ ਵੱਧ ਚੜ੍ਹ ਕੇ ਸਹਿਯੋਗ ਕਰਨ, ਵੱਧ ਚੜ੍ਹ ਕੇ ਸੰਗਤ ਇੱਥੇ ਪਹੁੰਚੇ।
ਅੱਛਾ ਜੀ। ਠੀਕ ਹੈ ਜੀ।
ਅਸੀਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਔਰ ਵੱਧ ਤੋਂ ਵੱਧ ਜੋ ਵੀ ਆਪਣਾ ਤਿਲ ਫੁੱਲ ਔਰ ਭੇਟਾ ਸੇਵਾ ਜਿਹੜੀ ਔਰ ਬਾਬਾ ਜੀ ਦੇ ਚੱਲਦਾ ਆਪਣਾ ਸਕੈਨਰ ਵੀ।
ਜੀ।
ਹੋਰ ਜੇ ਕੋਈ ਆਣ ਕੇ ਇੱਥੇ ਖੁਦ ਸੇਵਾ ਕਰਨੀ ਚਾਹੁੰਦਾ, ਅਸੀਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਆ, welcome ਕਰਾਂਗੇ।
ਜੀ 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 ਜੀ
ਹਰ ਪੱਖੋਂ ਉਹਨਾਂ ਦੇ ਨਾਲ ਅਸੀਂ ਖੜੇ ਆ, ਉਹ ਸਾਡਾ ਸਹਿਯੋਗ ਕਰਨ।
ਜੀ।
ਅਸੀਂ ਹਰ ਵੇਲੇ ਗਰੀਬਾਂ ਦੇ, ਆਪਣੇ ਭਰਾਵਾਂ ਦੀ, ਆਪਣੇ ਸਮਾਜ ਦੀ ਸੇਵਾ ਕਰ ਰਹੇ ਹਾਂ ਤੇ ਉਹ ਸੇਵਾ ਕਰਦੇ ਰਵਾਂਗੇ ਤੇ ਕਰਦੇ ਪਏ ਹਾਂ।
ਠੀਕ ਹੈ ਜੀ। ਬਾਬਾ ਜੀ, ਜਿਹੜਾ ਅੱਜ ਅੱਜ ਬਹੁਤ ਵੱਡਾ ਜਿਹੜਾ ਅੱਜ ਆਪਣਾ ਕਦਮ ਜਿਹੜਾ ਆਪਾਂ ਰੱਖਣ ਜਾ ਰਹੇ ਹਾਂ ਸੰਗਤ ਦੇ ਸਹਿਯੋਗ ਦੇ ਨਾਲ, ਇਹਦੇ ਲਈ ਸੰਗਤਾਂ ਨੂੰ ਕੀ ਮੈਸੇਜ ਰਹੇਗਾ?
ਸੰਗਤਾਂ ਨੂੰ ਅਸੀਂ ਇਹੋ ਔਰ ਬੇਨਤੀ ਕਰਦੇ ਹਾਂ, ਔਰ ਇਹ ਸੰਗਤ ਨੇ ਆ ਸਹਿਯੋਗ ਕੀਤਾ ਔਰ ਸੰਗਤ ਦੇ ਸਹਿਯੋਗ ਨਾਲ ਹੀ ਆ ਸਾਰਾ ਕੁਝ ਹੋ ਰਿਹਾ ਔਰ ਅਸੀਂ ਸਾਨੂੰ ਬਹੁਤ ਖੁਸ਼ੀ ਹੈ ਔਰ ਸੰਗਤਾਂ ਅੱਗੇ ਵੀ ਸਾਨੂੰ ਬਹੁਤ ਪਿਆਰ ਕਰ ਰਹੀਆਂ, ਉਦੋਂ ਵੱਧ ਚੜ੍ਹ ਕੇ ਪਿਆਰ ਕਰਨਗੇ ਜੋ ਵੀ ਆਪਣੇ ਕੋਲੇ ਅੱਗੇ।
ਠੀਕ ਹੈ ਜੀ। ਬਾਬਾ ਜੀ, ਜੋ ਅੱਜ ਆਪਾਂ ਇੱਥੇ ਨੀਂਹ ਪੱਥਰ ਰੱਖਣ ਜਾ ਰਹੇ ਹਾਂ ਆਸ਼ਰਮ ਦਾ, ਅੱਜ ਆਪਾਂ ਪਹਿਲਾ ਚੈਨਲ ਜਿਹੜਾ ਫੜਿਆ ਹੈ, ਸੋ ਇਹਦੇ ਨਾਲ ਸੰਗਤਾਂ ਨੂੰ ਕੀ ਮੈਸੇਜ ਆ ਰਿਹਾ ਆਪਣਾ, ਤੁਸੀਂ ਤੁਹਾਡਾ ਕੀ ਮੈਸੇਜ ਰਹੇਗਾ?
ਉਹ ਵਾਹਿਗੁਰੂ ਜੀ ਕਾ ਖਾਲਸਾ, ਉਹ ਵਾਹਿਗੁਰੂ ਜੀ ਕੀ ਫਤਿਹ।
ਜੀ।
ਔਰ ਮੈਸੇਜ ਅਸੀਂ ਤਾਂ ਸੰਗਤਾਂ ਨੂੰ ਇਹ ਕਰ ਰਹੇ ਹਾਂ ਵੀ ਅੱਗੇ ਤੋਂ ਸਾਨੂੰ ਸੰਗਤਾਂ ਔਰ ਰੱਬ ਦੀ ਕਿਰਪਾ ਤੇ ਔਰ ਸੰਗਤਾਂ ਦੀ ਸੰਗਤਾਂ ਦੇ ਸਹਿਯੋਗ ਨਾਲ ਜਿਹੜਾ ਇਹ ਉਪਰਾਲੇ ਹੋ ਰਹੇ ਨੇ ਔਰ ਬਾਬਾ ਜੀ ਦੇ ਤੋਂ ਸਾਡੇ ਕੋਲੇ ਕੁਛ ਨਹੀਂ ਹੈਗਾ।
ਠੀਕ ਹੈ ਜੀ। ਜੀ। ਜੀ।
ਅਸੀਂ ਤਾਂ ਔਰ ਸੇਵਾ ਕਰਦੇ ਤੇ ਸੇਵਾ ਕਰਦੇ ਰਵਾਂਗੇ।
ਠੀਕ ਹੈ ਜੀ।
ਅੱਗੇ ਤੋਂ ਅਸੀਂ ਸੰਗਤ ਨੂੰ ਵੀ ਔਰ ਸਾਰੇ ਜਿੰਨੇ ਵੀ ਨਗਰ ਵਾਸੀ ਔਰ ਬਾਹਰ ਦੀਆਂ ਸੰਗਤਾਂ ਬਾਹਰ ਬੈਠੇ ਹੋ ਬਹੁਤ ਔਰ ਦਾਨੀ ਸੱਜਣ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਜਿਹੜਾ ਇਹਨਾਂ ਦੇ ਵਿੱਚ ਯੋਗਦਾਨ ਵੱਧ ਤੋਂ ਵੱਧ ਪਾਉਣ।
ਜੀ। ਜੀ। ਠੀਕ ਹੈ ਜੀ।
ਜਿਹੜਾ ਅੱਜ ਚਾਰ ਦੀਵਾਰੀ ਬਿਰਧ ਆਸ਼ਰਮ ਦੀ ਔਰ ਬਹੁਤ ਵੱਡਾ ਜਿਹੜਾ ਇਹ ਸਵਾ ਦੋ ਕਿੱਲੇ ਪੈਲੀ, ਢਾਈ ਕਿੱਲੇ ਮਾਤਾ ਜੀ ਨੇ ਦਾਨ ਕੀਤੀ ਏ।
ਜੀ।
ਵੇਖੋ, ਬੜਾ ਵੱਡਾ ਉਹਨਾਂ ਨੇ ਜਿਗਰਾ ਕਰਕੇ ਅੱਜ ਕੋਈ ਦਸ ਮਰਲੇ ਪੰਜ ਮਰਲੇ ਨਹੀਂ ਛੱਡਦਾ ਬਾਬਾ ਜੀ।
ਜੀ ਜੀ। ਬਿਲਕੁਲ ਜੀ, ਬਿਲਕੁਲ।
ਉਹਨਾਂ ਨੇ ਸਵਾ ਦੋ ਕਿੱਲੇ ਪੈਲੀ ਜਿਹੜੀ ਬਿਰਧ ਆਸ਼ਰਮ ਨੂੰ ਤੇ ਔਰ ਸਮਾਜ ਦੇ ਜਿਹੜੇ ਲੜਕੀਆਂ ਦੇ ਸ਼ਾਦੀਆਂ ਕਰਨ ਵਾਸਤੇ ਉਹਨਾਂ ਨੇ ਛੱਡ ਦਿੱਤੀ ਏ।
ਠੀਕ ਹੈ ਜੀ।
ਇਹਦੇ ਵਿੱਚ ਅਸੀਂ ਇਹੋ ਅਪੀਲ ਕਰਦੇ ਹਾਂ ਵੀ ਇਹਨੂੰ ਆਪਾਂ ਚਾਰ ਦੀਵਾਰੀ ਵੀ ਕਰਨੀ, ਵਿੱਚ ਵੀ ਆਪਣੇ ਪੋਰਸ਼ਨ ਬਣਨੇ ਨੇ।
ਜੀ ਜੀ।
ਇਹ ਵੱਧ ਤੋਂ ਵੱਧ ਔਰ ਸੇਵਾ ਅੱਗੇ ਵੀ ਬਹੁਤ ਕਰ ਰਿਹਾ ਸਾਥੀ, ਹੋਰ ਵੀ ਅਸੀਂ ਅਪੀਲ ਕਰਦੇ ਹਾਂ ਵੀ ਸਾਰੀਆਂ ਸੰਗਤਾਂ ਔਰ ਵੱਧ ਤੋਂ ਵੱਧ ਸੇਵਾ ਕਰਨ
ਜੀ।
ਔਰ ਸਹਿਯੋਗ ਕਰਨ। ਅਸੀਂ ਇਹ ਸਹਿਯੋਗ ਦੇ ਨਾਲ ਇਹ ਸਾਰੇ ਕੰਮ ਹੁੰਦੇ ਨੇ, ਇਕੱਲੇ ਬੰਦੇ ਦਾ ਕੋਈ ਕੰਮ ਨਹੀਂ।
ਬਾਬਾ ਜੀ, ਆਪਾਂ ਹੁਣ ਥੋੜਾ ਜਿਹਾ ਸ਼ਾਰਟ ਦੇ ਵਿੱਚ ਸੇਵਾ ਦੀ ਕੀ ਕੀ ਜ਼ਰੂਰਤ ਰਹੇਗੀ, ਕੀ ਸੰਗਤਾਂ ਭੇਜਣ ਆਪਾਂ ਨੂੰ?
ਸੇਵਾ ਅਸੀਂ ਪੈਸੇ ਦੀ ਨਹੀਂ ਮੰਗ ਕਰਦੇ, ਆਪਣੇ ਹੱਥੀਂ ਆਪਣੇ ਆਣ ਕੇ ਮੌਕਾ ਵੇਖਣ।
ਜੀ। ਜੀ।
ਵੀ ਵਾਕਿਆ ਇੱਥੇ ਕਿਹੜੀ ਚੀਜ਼ ਦੀ ਲੋੜ ਹੈ।
ਜੀ ਜੀ।
ਜੇ ਇੱਟਾਂ ਦੀ ਲੋੜ ਹੈ, ਬਜਰੀ ਦੀ ਲੋੜ, ਸੀਮੈਂਟ ਦੀ ਲੋੜ, ਸ਼ਰੀਏ ਦੀ ਲੋੜ ਹੈ, ਆਪਾਂ ਨੂੰ ਸਮਾਨ ਦੀ ਲੋੜ ਹੈ।
ਜੀ ਜੀ ਜੀ। ਜੀ ਜੀ।
ਅਸੀਂ ਇਹ ਬੇਨਤੀ ਕਰਨੇ, ਸਾਨੂੰ ਪੈਸੇ ਦੀ ਨਹੀਂ ਲੋੜ।
ਜੀ ਜੀ।
ਜੋ ਵੀ ਕੋਈ ਸਮਾਨ ਇੱਥੇ ਆਪਣਾ ਸਿੱਧਾ ਆਣ ਕੇ ਤੇ ਸਿੱਧਾ ਪਹੁੰਚਾ ਸਕਦਾ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਆਖਰੀ ਮੈਸੇਜ ਬਾਬਾ ਜੀ।
ਆਖਰੀ ਮੈਸੇਜ ਇਹੋ ਬੇਨਤੀ, ਦਸ ਜਨਵਰੀ ਨੂੰ ਗਰੀਬ ਲੜਕੀਆਂ ਦੇ ਔਰ ਸਮਾਜ ਦੇ ਪੰਦਰਾਂ ਲੜਕੀਆਂ ਦੀਆਂ ਸ਼ਾਦੀਆਂ ਹੋਣ ਜਾ ਰਹੀਆਂ, ਉਹਨਾਂ ਵਾਸਤੇ ਵੀ ਅਸੀਂ ਸੰਯ- ਸਹਿਯੋਗ ਜਿੰਨੀ ਵੀ ਸੰਗਤ ਪਾ ਰਹੀ, ਹੋਰ ਵੱਧ ਤੋਂ ਵੱਧ ਇਹ ਸਹਿਯੋਗ ਕਰੋ ਜੀ।
ਜੀ। ਧੰਨਵਾਦ ਬਾਬਾ ਜੀ। ਸੋ ਛੱਡੀਏ ਜੀ ਜਕਾਰਾ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਦੋਸਤੋ, ਅੱਜ ਆਸ਼ਰਮ ਦਾ ਜਿਹੜਾ ਪਹਿਲਾ ਪਿੱਲਰ ਹੈ, ਸਾਡੇ ਪ੍ਰਧਾਨ ਜੀ ਸਤਿਕਾਰਯੋਗ ਸ਼ਖਸੀਅਤ ਨੇ, ਤੁਹਾਨੂੰ ਮੈਂ ਦੱਸਿਆ ਸੀ।